ਨਗਰ ਕੌਂਸਲ ਮਲੇਰਕੋਟਲਾ ਦੇ ਮੇਨ ਗੇਟ ਤੇ ਅੱਜ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਵਾਲਮੀਕੀ ਭਾਈਚਾਰੇ ਨਾਲ ਸੰਬੰਧਿਤ ਸਮਾਜ ਸੇਵੀ ਸੁਨੀਲ ਕੁਮਾਰ ਹੰਸ ਨੇ ਆਪਣੇ ਕੱਪੜੇ ਉਤਾਰ ਕੇ ਸਫਾਈ ਸੇਵਕਾਂ ਵਿੱਚ ਮੁਸਲਿਮ ਸਫਾਈ ਸੇਵਕਾਂ ਤੋਂ ਹੋਰ ਕੰਮ ਕਰਵਾਉਣ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠ ਗਿਆ। ਹੰਸ ਦਾ ਕਹਿਣਾ ਹੈ ਕਿ ਜਦੋਂ ਇਹਨਾਂ ਦੀ ਭਰਤੀ ਹੀ ਸਫਾਈ ਸੇਵਕਾਂ ਦੇ ਤੌਰ ਤੇ ਹੋਈ ਹੈ, ਤਾਂ ਇਹਨਾਂ ਤੋਂ ਹੋਰ ਕੰਮ ਕਿਉਂ ਲਏ ਜਾ ਰਹੇ ਹਨ? ਉਧਰ ਕਾਰਜ ਸਾਧਕ ਅਫਸਰ ਦਾ ਕਹਿਣਾ ਹੈ ਕਿ ਦਫ਼ਤਰ ਵਿੱਚ ਸਟਾਫ ਘੱਟ ਹੋਣ ਕਰਕੇ ਉਹਨਾਂ ਨੂੰ ਦਫ਼ਤਰ ਵਿੱਚ ਲਾਇਆ ਹੋਇਆ ਹੈ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਸੁਨੀਲ ਕੁਮਾਰ ਹੰਸ ਜੀ।
ਇੱਧਰ ਵੇਖ ਇੱਧਰ। ਅੱਜ ਤੁਸੀਂ ਇੱਥੇ ਮਿਊਨਿਸਪੈਲਿਟੀ ਮੂਹਰੇ ਬੈਠੇ ਹੋ।
ਹਾਂਜੀ।
ਕੀ ਕਾਰਨ ਹੋਇਆ, ਕਿਉਂ ਤੁਹਾਨੂੰ ਨੰਗੇ ਹੋ ਕੇ ਬੈਠਣ ਦੀ ਲੋੜ ਪਈ?
ਇਹ ਕਾਰਨ ਇਹ ਹੋਇਆ ਜੀ, ਮਿਊਨਿਸਪਲ ਕਮੇਟੀ ਦੇ ਵਿੱਚ ਕਾਫੀ ਮੁਲਾਜ਼ਮ ਜਿਹੜੇ ਰੱਖੇ ਗਏ ਨੇ, ਵੀਹ ਪੱਚੀ ਮੁਲਾਜ਼ਮ ਐਦਾਂ ਐਦਾਂ ਕਰਕੇ ਰੱਖਤੇ ਕਿ ਵੀ ਇਹ ਸਫਾਈ ਕਰਮਚਾਰੀ ਹੈ, ਲਿਖਤੀ ਰੂਪ ਦੇ ਵਿੱਚ ਸਫਾਈ ਸਫਾਈ ਕਰਮਚਾਰੀ ਲੱਗੇ ਆ। ਉਹਨਾਂ ਨੂੰ ਸਫਾਈ ਕਰਮਚਾਰੀ ਦਾ ਨਾਮ ਦੇ ਉੱਤੇ ਉਹਨਾਂ ਨੂੰ ਕਦੇ ਕਿਤੇ ਬਿਠਾਤਾ, ਕੋਈ ਘਰੇ ਬੈਠੇ ਆ, ਕੰਮ ਤੇ ਹੈ ਨਹੀਂ। ਸਫਾਈ ਕਰਮਚਾਰੀਆਂ ਦੀਆਂ ਬੀਟਾਂ ਕਾਫੀ ਖਾਲੀ ਪਈਆਂ ਨੇ। ਸਾਡਾ ਬੰਦਾ ਸਫਾਈ ਕਰਮਚਾਰੀ ਜਿਹੜੇ ਵਾਲਮੀਕੀ ਸਮੁਦਾਇ ਚੋਂ ਹੈ, ਉਹ ਇੱਕ ਬੰਦਾ ਤਿੰਨ ਤਿੰਨ ਬੀਟਾਂ ਕਈ ਕਰ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਉਹ ਬੀਟਾਂ ਖਾਲੀ ਪਈਆਂ, ਇਹ ਪੱਚੀ ਵੀਹ ਪੱਚੀ ਅਠਾਰਾਂ ਵੀਹ ਜਿਹੜੇ ਜਿੰਨੇ ਵੀ ਲੱਗੇ ਨੇ, ਉਹ ਬੀਟਾਂ ਵਿੱਚ ਜਾ ਕੇ ਲੱਗਣ। ਇਹ ਜ਼ਰੂਰੀ ਨਹੀਂ ਵੀ ਇਹ ਦਫ਼ਤਰਾਂ ਦੇ ਵਿੱਚ ਬੈਠਣ ਜਾਂ ਇਹ ਘਰਾਂ 'ਚ ਬੈਠਣ।
ਉਹ ਗੈਰ ਵਾਲਮੀਕੀ ਨੇ ਬੰਦੇ?
ਜੇ- ਹਾਂ, ਉਹ ਅਦਰ ਕਾਸਟ ਨੇ ਜੀ, ਗੈਰ ਵਾਲਮੀਕੀ ਸਮਾਜ ਤੋਂ ਹੈ। ਸਾਨੂੰ ਕੋਈ ਇਤਰਾਜ਼ਗੀ ਨਹੀਂ, ਕੋਈ ਕੰਮ ਕਰਨਾ ਚਾਹੁੰਦਾ, ਕਮੇਟੀ ਦੇ ਵਿੱਚ ਝਾੜੂ ਮਾਰਨਾ ਚਾਹੁੰਦਾ, ਲਾ ਮਾਰੇ। ਅਸੀਂ ਕਿਸੇ ਦਾ ਦੁੱਖ ਹੀ ਨਹੀਂ ਹੈਗੇ ਵੀ ਹਟਾਓ ਇਹਨਾਂ ਨੂੰ, ਅਸੀਂ ਇਹ ਨਹੀਂ ਕਹਿੰਦੇ, ਪਰ ਲੇਕਿਨ ਸਾਡਾ ਬੰਦਾ ਕੰਮ ਕਰਦਾ ਵੀ ਕੰਮ ਕਰਨ।
ਇਹ ਕਿਹੜੀ ਸਰਕਾਰ ਨੇ ਰੱਖੇ ਨੇ?
ਇਹ ਸਰਕਾਰਾਂ ਦੇਖੋ ਮਿਲੀ ਜੁਲੀ ਭਗਤ ਆ ਸਾਰੀਆਂ ਸਰਕਾਰਾਂ ਦੀ, ਇਹ ਆਪਸ ਸਾਰੀ ਹੈ ਸ਼ਹਿਰ ਦਾ।
ਰੱਖੇ ਜਾਂਦੇ ਨੇ।
ਹਾਂਜੀ, ਪਹਿਲਾਂ ਤੋਂ ਰੱਖੇ ਜਾਂਦੇ ਆ ਰਹੇ ਨੇ ਤੇ ਹੁਣ ਤਾਂ ਜ਼ਿਆਦਾ ਹੀ ਹੋ ਗਿਆ। ਇਕੱਠੇ ਲਗਾਤਾਰ ਪੱਚੀ ਦੀ ਅਠਾਰਾਂ ਵੀਹ ਰੱਖੇ ਗਏ ਨੇ ਲਗਾਤਾਰ।
ਕਿੰਨਾ ਚਿਰ ਤੋਂ ਕੰਮ ਨਹੀਂ ਕਰਦੇ?
ਇਹ ਇੱਕ ਵੀ ਬੰਦਾ ਅਠਾਰਾਂ ਵੀਹ ਜਿਹੜੇ ਲੱਗੇ ਆ, ਇੱਕ ਵੀ ਬੰਦਾ ਕਿਸੇ ਦੀ ਵੀ ਕੋਈ ਬੀਟ ਹੈਗੀ ਹੈ ਦਿਖਾਈ ਨਹੀਂ ਜਾਵੇ।
ਇਹ ਭਗਵੰਤ ਮਾਨ ਸਿੰਘ ਸਰਕਾਰ ਨੇ ਇਹਨਾਂ ਨੂੰ ਪੱਕੇ ਕਰਦੇ ਰਹਿ- ਅ, ਦਿੱਤੇ ਸੀਗੇ, ਇਹ ਉਸੇ ਡੀਸੀ ਰੇਟ ਤੇ ਪੱਕੇ ਕਰਨ ਚ ਆ ਗਏ?
ਹਾਂਜੀ ਹਾਂ, ਇਹ ਡੀਸੀ ਰੇਟ ਦੇ ਵਿੱਚ ਆ ਗਏ ਅਠਾਰਾਂ ਵੀਹ ਬੰਦੇ ਜਿਹੜੇ ਯਾਨੀ ਕਿ ਅਦਰ ਕਾਸਟ ਲੱਗੇ ਆ ਵੀ ਇਹ ਸਫਾਈ ਕਰਮਚਾਰੀ ਡੀਸੀ ਰੇਟ ਹੋ ਗਏ, ਪਰ ਲੇਕਿਨ ਡੀਸੀ ਰੇਟ ਹੋ ਗਏ, ਸਾਨੂੰ ਕੋਈ ਇਤਰਾਜ਼ ਨਹੀਂ, ਲੱਗੇ ਪੱਕੇ ਵੀ ਹੋ ਜਾਣ, ਪਰ ਲੇਕਿਨ ਇਹ ਜੇ ਸਫਾਈ ਕਰਮਚਾਰੀ ਲੱਗੇ ਆ, ਇਹ ਝਾੜੂ ਮਾਰਦਾ ਇੱਕ ਵੀ ਬੰਦਾ ਨਹੀਂ ਦਿਖਿਆ ਇਹਨਾਂ ਨੂੰ। ਅਸੀਂ ਚਾਹੁੰਦੇ ਹਾਂ ਕਿ ਇਲਾਕੇ ਦਿੱਤੇ ਜਾਣ, ਜਿਵੇਂ ਸਾਡੇ ਬੰਦੇ ਇਲਾਕਿਆਂ 'ਚ ਕੰਮ ਕਰ ਰਹੇ ਆ, ਕਿਸੇ ਨੂੰ ਕੋਈ ਬੀਟ ਦਿੱਤੀ ਜਾਵੇ, ਕਿਸੇ ਨੂੰ ਕੋਈ ਬੀਟ ਦਿੱਤੀ ਜਾਵੇ। ਸਾਨੂੰ ਕੋਈ ਇਤਰਾਜ਼ਗੀ ਨਹੀਂ, ਅਸੀਂ ਨਹੀਂ ਹਟਾਉਣਾ ਚਾਹੁੰਦੇ ਕਿਸੇ ਪੇਟ ਤੇ ਲੱਤ ਮਾਰਨਾ।
ਇਹਦੇ ਬਾਰੇ ਈਓ ਸਾਹਿਬ ਨੂੰ ਜਾਂ ਸੈਨੀਟੇਸ਼ਨ ਇੰਸਪੈਕਟਰ ਨੂੰ ਗੱਲ ਕੀਤੀ?
ਮੈਂ ਇਹਦੇ ਇਹਨਾਂ ਬਾਰੇ ਈਓ ਸਾਹਿਬ ਨੂੰ ਕਈ ਦਫਾ ਮਿਲ ਚੁੱਕਿਆ। ਕੱਲ ਵੀ ਮੈਂ ਮਿਲ ਕੇ ਆਇਆ, ਕੱਲ ਕਹਿ ਕੇ ਆਇਆ ਵੀ ਲਾਸਟ ਦਿਨ ਆਏ, ਮੈਂ ਕੱਲ ਤੋਂ ਸਵੇਰ ਤੋਂ ਧਰਨੇ ਤੇ ਬੈਠੂੰਗਾ, ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠੂੰਗਾ, ਜਦੋਂ ਤੱਕ ਇਹ ਲਿਖਤੀ ਰੂਪ ਦੇ ਵਿੱਚ ਆਰਡਰ ਤੇ ਇਹਨਾਂ ਨੂੰ ਬੀਟਾਂ ਨਹੀਂ ਦਿੱਤੀਆਂ, ਇਲਾਕੇ ਨਹੀਂ ਦਿੱਤੇ ਜਾਣਗੇ।
ਉਹ ਵੀ ਆ ਕੱਟੇ ਨਹੀਂ ਜਾਂਦੇ।
ਹਾਂਜੀ।
ਜਿਹੜਾ ਈਓ ਨੇ ਇਹ ਕਿਹਾ ਵੀ ਉਹ ਦਫ਼ਤਰ 'ਚ ਕੰਮ ਕਰਦੇ ਨੇ, ਕੁਝ ਡੀਸੀ ਦਫ਼ਤਰ 'ਚ ਨਹੀਂ।
ਹਾਂਜੀ ਹਾਂਜੀ, ਇਹ ਜ਼ਰੂਰੀ ਥੋੜੇ ਵੀ ਉਹ ਡੀਸੀ ਦਫ਼ਤਰ 'ਚ ਬੈਠ ਐ ਤਾਂ ਅਸੀਂ ਬਹਿ ਨੇ, ਉਹਨਾਂ ਨੂੰ ਬਿਠਾ ਦੇਣ ਵੀ ਇਹ ਝਾੜੂ ਦੀ ਨੌਕਰੀ ਲੱਗ ਕੇ ਇਹੀ ਕਿਉਂ ਬੈਠੇ ਆ?
ਉਹ ਕਹਿੰਦੇ ਜੀ ਉਹ ਪੜ੍ਹੇ ਲਿਖੇ ਨੇ, ਸਾਡੇ ਕੋਲ ਸਟਾਫ ਦੀ ਘਾਟ ਹੈ ਇਸ
ਫਿਰ ਸਟਾਫ ਦੀ ਘਾਟ ਆ, ਫਿਰ ਸਟਾਫ ਬੰਦ ਕਰ ਦੇਣ, ਕਮੇਟੀ ਨੂੰ ਬੇ- ਇਹ ਬੰਦ ਕਰ ਦੇਣ, ਕਮੇਟੀ ਬੰਦ ਕਰ ਦੇਣ।
ਇਹ ਤੁਹਾਡੇ ਬਾਲਮੀਕ ਸਮਾਜ ਦੇ ਵਿੱਚ ਹੀ ਪੜ੍ਹੇ ਲਿਖੇ ਲੋਕ ਤਾਂ ਹੈਗੇ।
ਹਾਂਜੀ, ਹਾਂ, ਉਹਨਾਂ ਚੋਂ ਲਗਾ ਦੇਣ ਦੇਖ ਕੇ, ਨਹੀਂ ਲੱਗਦਾ ਕੋਈ ਚੱਕਰ ਨਹੀਂ, ਪਰ ਲੇਕਿਨ ਉਹਨਾਂ ਨੂੰ ਝਾੜੂ ਦੀ ਨੌਕਰੀ ਦਿੱਤੀ ਜਾਵੇ ਜੀ, ਅਸੀਂ ਇਹ ਚਾਹੁੰਦੇ ਆ ਜਿਹੜਾ ਝਾੜੂ ਦਾ ਕੰਮ ਤੇ ਲੱਗਿਆ।
ਤੁਹਾਡਾ ਕਹਿਣ ਦਾ ਮਤਲਬ ਜਿਹੜੀ ਨੌਕਰੀ ਉਹਨੂੰ ਦਿੱਤੀ ਗਈ, ਝਾੜੂ ਦੀ ਨੌਕਰੀ ਦਿੱਤੀ ਹੈ?
ਹਾਂਜੀ ਹਾਂਜੀ।
ਉਹ ਝਾੜੂ ਹੀ ਲਾਉਣ।
ਹਾਂਜੀ ਹਾਂਜੀ ਹਾਂਜੀ।
ਇਹ ਕਦ ਤੋਂ ਧਰਨਾ ਤੁਹਾਡਾ ਇਹ?
ਇਹ ਮੇਰਾ ਅੱਜ ਸਵੇਰ ਤੋਂ ਧਰਨਾ ਲੱਗ ਗਿਆ ਜੀ, ਅਣਮਿੱਥੇ ਸਮੇਂ ਲਈ ਧਰਮ- ਧਰਨਾ ਹੈ। ਜਦੋਂ ਤੱਕ ਇਹ ਲਿਖਤੀ ਰੂਪ ਚ ਆਰਡਰ ਨਹੀਂ ਦੇਣਗੇ, ਇਹਨਾਂ ਨੂੰ ਇਲਾਕੇ ਬੀਟਾਂ ਨਹੀਂ ਸੰਭਾਈਆਂ ਜਾਣਗੀਆਂ, ਉਦੋਂ ਤੱਕ ਮੈਂ ਬੈਠਾ ਰਹੂੰਗਾ ਜੀ ਧਰਨੇ ਦੇ ਉੱਤੇ।